ਸਟਾਰਟ। ਦੇਸ਼ ਵਿੱਚ ਚੱਲ ਰਹੇ ਲੋਕ ਸਭਾ ਚੋਣਾਂ ਦੇ ਅਮਲ ਦੌਰਾਨ ਹੁਣ ਸੱਤਾਂ ਵਿੱਚੋਂ ਤੀਸਰੇ ਪੜਾਅ ਦੀਆਂ ਵੋਟਾਂ ਪੈ ਚੁੱਕੀਆਂ ਹਨ ਡੰਡੀ। 543 ਸੀਟਾਂ ਵਾਲੇ ਸਦਨ ਵਿੱਚੋਂ ਇਸ ਪੜਾਅ ਤੱਕ ਲਗਭਗ ਅੱਧੀਆਂ ਸੀਟਾਂ ਉੱਤੇ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋ ਚੁੱਕਾ ਹੈ ਡੰਡੀ। ਹੁਣ ਤੱਕ ਤਿੰਨਾਂ ਪੜਾਵਾਂ ਵਿੱਚ 283 ਸੀਟਾਂ ਉੱਤੇ ਵੋਟਾਂ ਪੈ ਚੁੱਕੀਆਂ ਹਨ ਡੰਡੀ। ਪਹਿਲੇ ਦੋ ਪੜਾਵਾਂ ਵਿੱਚ ਵੋਟ ਪ੍ਰਤੀਸ਼ਤ ਆਸ ਨਾਲੋਂ ਘੱਟ ਰਹੀ ਸੀ ਡੰਡੀ। ਸਾਲ 2019 ਦੀਆਂ ਚੋਣਾਂ ਦੇ ਪਹਿਲੇ ਪੜਾਅ ਵਿੱਚ 69.4% ਵੋਟਾਂ ਪਈਆਂ ਸਨ, ਪਰ ਇਸ ਵਾਰ ਇਹ 66.14% ਰਹੀਆਂ ਹਨ ਡੰਡੀ। ਇਸੇ ਤਰ੍ਹਾਂ ਪਿਛਲੀ ਵਾਰ ਦੂਸਰੇ ਪੜਾਅ ਵਿੱਚ 69.6% ਵੋਟਾਂ ਪਈਆਂ ਸਨ, ਪਰ ਇਸ ਵਾਰ ਇਹ ਵੋਟ ਫੀਸਦੀ 66.71% ਹੀ ਰਹਿ ਗਈ ਸੀ ਡੰਡੀ। ਇਸ ਵਾਰ ਵੋਟਾਂ ਦੀ ਪ੍ਰਤੀਸ਼ਤ ਘਟਣ ਦੇ ਕਈ ਕਾਰਨ ਗਿਣਾਏ ਜਾ ਸਕਦੇ ਹਨ, ਜਿਨ੍ਹਾਂ ਵਿੱਚੋਂ ਸਖ਼ਤ ਗਰਮੀ ਪੈਣਾ ਵੀ ਇੱਕ ਕਾਰਨ ਕਿਹਾ ਜਾ ਸਕਦਾ ਹੈ। ਦੂਜਾ ਕਾਰਨ ਲੋਕਾਂ ਦੀ ਉਦਾਸੀਨਤਾ ਨੂੰ ਕਿਹਾ ਜਾ ਸਕਦਾ ਹੈ ਡੰਡੀ। ਤੀਸਰੇ ਪੜਾਅ ਦੀਆਂ 93 ਸੀਟਾਂ ਵਿੱਚ ਇਸ ਲਈ ਵੀ ਦਿਲਚਸਪੀ ਦਿਖਾਈ ਜਾ ਰਹੀ ਸੀ ਕਿ ਇਹਨਾਂ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਕਈ ਹੋਰ ਵੱਡੀਆਂ ਸ਼ਖ਼ਸੀਅਤਾਂ ਸਬੰਧੀ ਵੀ ਫੈਸਲਾ ਹੋਣਾ ਸੀ ਡੰਡੀ। ਪਿਛਲੀ ਵਾਰ ਸ਼ਾਹ ਗੁਜਰਾਤ ਦੇ ਗਾਂਧੀਨਗਰ ਤੋਂ 5.5 ਲੱਖ ਵੋਟਾਂ ਨਾਲ ਜਿੱਤੇ ਸਨ ਡੰਡੀ। ਉੱਤਰ ਪ੍ਰਦੇਸ਼ ਵਿੱਚ ਮੈਨਪੁਰੀ ਤੋਂ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਖਿਲੇਸ਼ ਯਾਦਵ ਦੀ ਪਤਨੀ ਡਿੰਪਲ ਯਾਦਵ ਸਟਾਰਟ ਮੈਦਾਨ ਵਿੱਚ ਹੈ ਡੰਡੀ। ਪਿਛਲੇ ਲੰਮੇ ਸਮੇਂ ਤੋਂ ਇਹ ਸੀਟ ਉਨ੍ਹਾਂ ਦੇ ਹਿੱਸੇ ਹੀ ਆਉਂਦੀ ਰਹੀ ਹੈ ਡੰਡੀ। ਇਸੇ ਤਰ੍ਹਾਂ ਮਹਾਰਾਸ਼ਟਰ ਤੋਂ ਨੈਸ਼ਨਲਿਸਟ ਕਾਂਗਰਸ ਪਾਰਟੀ ਵੱਲੋਂ ਸੁਪ੍ਰਿਆ ਸੁਲੇ, ਜੋ ਸ਼ਰਦ ਪਵਾਰ ਦੀ ਬੇਟੀ ਹੈ, ਚੋਣ ਲੜ ਰਹੀ ਹੈ ਡੰਡੀ। ਇਸ ਪੜਾਅ ਵਿੱਚ ਜਿਨ੍ਹਾਂ ਸੀਟਾਂ ਉੱਤੇ ਚੋਣਾਂ ਹੋਈਆਂ ਹਨ, ਉਨ੍ਹਾਂ ਵਿੱਚੋਂ ਬਹੁਤੀਆਂ ਭਾਜਪਾ ਦੇ ਪ੍ਰਭਾਵ ਵਾਲੀਆਂ ਹੀ ਮੰਨੀਆਂ ਜਾਂਦੀਆਂ ਹਨ ਡੰਡੀ। ਪਿਛਲੇ ਸਾਲ 2019 ਵਿੱਚ ਹੋਈਆਂ ਚੋਣਾਂ ਵਿੱਚ ਹੁਣ ਦੀਆਂ 93 ਸੀਟਾਂ ਵਿੱਚੋਂ ਭਾਜਪਾ ਨੇ 71 ਸੀਟਾਂ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਕਾਂਗਰਸ ਇਹਨਾਂ ਵਿੱਚੋਂ ਸਿਰਫ਼ ਚਾਰ ਸੀਟਾਂ, ਸਮਾਜਵਾਦੀ ਪਾਰਟੀ ਦੋ ਸੀਟਾਂ, ਨੈਸ਼ਨਲਿਸਟ ਕਾਂਗਰਸ ਪਾਰਟੀ ਤਿੰਨ ਸੀਟਾਂ ਅਤੇ ਸ਼ਿਵ ਸੈਨਾ ਚਾਰ ਸੀਟਾਂ ਹੀ ਲੈ ਸਕੀ ਸੀ ਡੰਡੀ। ਇਸ ਵਾਰ ਇਹ ਅੰਕੜੇ ਕਿੰਨੇ ਕੁ ਬਦਲਦੇ ਹਨ, ਇਸ ਦਾ ਪਤਾ ਤਾਂ 4 ਜੂਨ ਨੂੰ ਨਿਕਲਣ ਵਾਲੇ ਨਤੀਜਿਆਂ ਤੋਂ ਹੀ ਲੱਗ ਸਕੇਗਾ, ਪਰ ਇਸ ਸਮੇਂ ਵੀ ਇਹ ਸੀਟਾਂ ਜ਼ਿਆਦਾ ਭਾਜਪਾ ਦੇ ਪ੍ਰਭਾਵ ਵਾਲੀਆਂ ਹੀ ਮੰਨੀਆਂ ਜਾ ਰਹੀਆਂ ਹਨ ਡੰਡੀ। ਤੀਸਰੇ ਪੜਾਅ ਦੀਆਂ ਚੋਣਾਂ ਵਿੱਚ ਵੀ 1352 ਉਮੀਦਵਾਰਾਂ ਵਿੱਚੋਂ ਸਿਰਫ਼ 9 ਫੀਸਦੀ ਔਰਤਾਂ ਹੀ ਮੈਦਾਨ ਵਿੱਚ ਹਨ ਡੰਡੀ। ਨੈਸ਼ਨਲ ਇਲੈਕਸ਼ਨ ਵਾਚ ਏਜੰਸੀ ਵੱਲੋਂ ਨਸ਼ਰ ਕੀਤੇ ਗਏ ਅੰਕੜਿਆਂ ਮੁਤਾਬਕ ਇਹਨਾਂ ਚੋਣਾਂ ਵਿੱਚ 18 ਫੀਸਦੀ ਅਜਿਹੇ ਉਮੀਦਵਾਰ ਖੜ੍ਹੇ ਹਨ, ਜਿਨ੍ਹਾਂ ਦੇ ਖ਼ਿਲਾਫ਼ ਅਪਰਾਧਿਕ ਮਾਮਲੇ ਚੱਲ ਰਹੇ ਹਨ ਡੰਡੀ। ਇਹਨਾਂ ਵਿੱਚ ਹੱਤਿਆ ਨਾਲ ਸੰਬੰਧਿਤ ਅਤੇ ਔਰਤਾਂ ਵਿਰੋਧੀ ਅਪਰਾਧਿਕ ਮਾਮਲੇ ਵੀ ਜੁੜੇ ਹੋਏ ਹਨ ਡੰਡੀ। ਅਕਸਰ ਇਹ ਸੋਚ ਕੇ ਅਫ਼ਸੋਸ ਹੁੰਦਾ ਹੈ। ਸਟਾਪ।